ਪੰਜਾਬ Congrass ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਸ ਨੂੰ ਅਮਰਿੰਦਰ ਸਿੰਘ ਬਰਾੜ ਕਹਿੰਦੇ ਨੇ, ਜਿਸ ਨੇ ਕੱਲ੍ਹ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ Congrass ਦੇ ਸੀਨੀਅਰ ਲੀਡਰ ਤੇ ਸਾਬਕਾ ਗ੍ਰਹਿ ਮੰਤਰੀ, ਸਵਰਗਵਾਸੀ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਦੇ ਬਾਰੇ ਗਲਤ ਟਿੱਪਣੀ ਕੀਤੀ। ਉਸ ਤੋਂ ਬਾਅਦ ਲਗਾਤਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਐਸਸੀ ਦਲਿਤ ਭਾਈਚਾਰੇ ਵੱਲੋਂ ਵੀ ਤੇ Congrass ਹਾਈ ਕਮਾਨ ਦੇ ਵੱਲੋਂ ਵੀ ਸਖਤ ਨੋਟਿਸ ਲਿਆ ਗਿਆ ਰਾਜਾ ਵੜਿੰਗ ਦੇ ਖਿਲਾਫ, ਜੋ ਰਾਜਾ ਵੜਿੰਗ ਨੂੰ ਪੰਜਾਬ ਦੇ ਪ੍ਰਦੇਸ਼ ਦੇ ਅਹੁਦੇ ਤੋਂ ਹਟਾਇਆ ਜਾਵੇਗਾ, ਰਾਜਾ ਵੜਿੰਗ ਦੇ ਕੋਲੋਂ ਵੱਡੀ ਜ਼ਿੰਮੇਵਾਰੀ ਵਾਪਸ ਲਈ ਜਾਵੇਗੀ ਤੇ ਰਾਜਾ ਵੜਿੰਗ ਸਿਰਫ Lok ਸਭਾ ਮੈਂਬਰ ਵਜੋਂ ਕੰਮ ਕਰਨਗੇ, ਜਿਸ ਨੂੰ ਲੈ ਕੇ ਹਾਈ ਕਮਾਨ ਤੱਕ ਇਹ ਘੰਟੀਆਂ ਖੜਕ ਗਈਆਂ ਨੇ। ਹਾਈ ਕਮਾਨ ਹੁਣ ਰਾਜਾ ਵੜਿੰਗ ਦੇ ਕੋਲੋਂ ਪੰਜਾਬ ਪ੍ਰਦੇਸ਼ Congrass ਕਮੇਟੀ ਦੇ ਪ੍ਰਧਾਨ ਦਾ ਅਹੁਦਾ ਵਾਪਸ ਲੈਣ ਵਾਸਤੇ ਤਿਆਰੀ ਕਰ ਰਹੀ ਹੈ। ਜੋ ਉਸਨੇ ਉਹ ਬਿਆਨ ਦਿੱਤਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਬਾਰੇ, ਤੁਹਾਨੂੰ ਅਸੀਂ ਉਹ ਬਿਆਨ ਸੁਣਾਵਾਂਗੇ ਔਰ ਕਿਸ ਤਰ੍ਹਾਂ ਰਾਜਾ ਵੜਿੰਗ ਦੇ ਵਿੱਚ ਉਹ ਜਾਤੀਵਾਦ ਹੰਕਾਰ ਵਾਲਾ ਇਹ ਜਿਹੜੀ ਬੋਲੀ ਏ, ਇਹ ਸਾਹਮਣੇ ਆਈ ਏ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। Congrass ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਨੂੰ ਪੰਜਾਬ Congrass ਦੀ ਕਮਾਨ ਮਿਲੀ 2022 ਦੀਆਂ ਵਿਧਾਨ ਸਭਾ ਚੋਣਾਂ ਹਾਰਨ ਤੋਂ ਬਾਅਦ, ਰਾਜਾ ਵੜਿੰਗ ਜਿਹੜੇ ਪੰਜਾਬ Congrass ਨੂੰ ਮਜ਼ਬੂਤ ਕਰ ਰਹੇ ਨੇ, ਪਰ ਅੰਦਰ ਖਾਤੇ ਕਿਤੇ ਨਾ ਕਿਤੇ Congrass ਨੂੰ ਮਜ਼ਬੂਤ ਕਰਨ ਦੀ ਬਜਾਏ Congrass ਦਾ ਬੇੜਾ ਡੋਬ ਵੀ ਰਹੇ ਨੇ, ਜੋ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ Congrass ਨੂੰ ਹਰਾਉਣ ਲਈ ਆਏ ਹੋਏ ਨੇ, ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਉਹਨਾਂ ਦੀ ਸੈਟਿੰਗ ਹੋਈ ਹੋਈ ਹੈ, ਜਿਸ ਨੂੰ ਲੈ ਕੇ ਜਦੋਂ ਉਹਨਾਂ ਦੇ ਉੱਪਰ ਵਿਧਾਨ ਸਭਾ ਦੇ ਵਿੱਚ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਰਾਜਾ ਵੜਿੰਗ ਦਾ ਉਹ ਸਾਰਾ ਚਿੱਠਾ ਮੇਰੇ ਕੋਲ ਪਿਆ, ਜੇਕਰ ਰਾਜਾ ਵੜਿੰਗ ਬਾਹਲਾ ਬੋਲਣਗੇ ਤਾਂ ਉਹਨਾਂ ਦੀ ਵੀ ਇਨਕੁਆਇਰੀਆਂ ਖੁੱਲ੍ਹ ਜਾਣਗੀਆਂ ਔਰ ਉਹਨਾਂ ਨੂੰ ਵੀ ਜੇਲ੍ਹ ਦੀ ਹਵਾ ਖਾਣੀ ਪਵੇਗੀ, ਜਿਸ ਦੇ ਕਾਰਨ ਰਾਜਾ ਵੜਿੰਗ ਅੰਦਰ ਖਾਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮਿਲੇ ਹੋਏ ਨੇ, ਜੋ ਕੱਲ੍ਹ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ Congrass ਪਾਰਟੀ ਨੂੰ ਹਰਾਉਣ ਲਈ ਉਹਨਾਂ ਨੇ ਉਹ ਬਿਆਨ ਦਿੱਤਾ, ਜਿਸ ਨੂੰ ਲੈ ਕੇ ਅੱਜ ਪੂਰਾ ਦਿਨ ਬਵਾਲ ਮਚਿਆ ਰਿਹਾ। ਪੂਰਾ ਦਿਨ ਰਾਜਾ ਵੜਿੰਗ ਦੀ ਚਰਚਾ ਹੁੰਦੀ ਰਹੀ ਕਿ ਰਾਜਾ ਵੜਿੰਗ ਨੇ ਤਰਨ ਤਾਰਨ ਦੇ ਵਿੱਚ ਅਜਿਹਾ ਬਿਆਨ ਦੇ ਕੇ ਇਹ ਕੀ ਸਾਬਤ ਕਰਨਾ ਚਾਹਿਆ ਹੈ, ਜੋ ਦਲਿਤ ਭਾਈਚਾਰੇ ਦੀ ਵੋਟ ਹੈ ਉਹ ਰਾਜਾ ਵੜਿੰਗ ਦੇ ਕਾਰਨ Congrass ਪਾਰਟੀ ਨਾਲੋਂ ਟੁੱਟ ਗਈ। Congrass ਪਾਰਟੀ ਦੇ ਵਿੱਚ ਜੋ ਹਰੇਕ ਵਰਗ ਨੂੰ ਜਿਹੜਾ ਕਿ ਬਰਾਬਰਤਾ ਦਿੱਤੀ ਜਾਂਦੀ ਹੈ ਹਰੇਕ ਵਰਗ ਨੂੰ, ਜਿਸ ਵਿੱਚ Congrass ਨੇ ਕਦੇ ਜਾਤੀਵਾਦ ਨਹੀਂ ਵਰਤਿਆ, ਸੋ ਰਾਜਾ ਵੜਿੰਗ ਨੇ ਅਜਿਹਾ ਜਾਤੀਵਾਦ ਸ਼ਬਦ ਲਾ ਕੇ ਔਰ ਨਸਲੀ ਟਿੱਪਣੀ ਕਰਕੇ ਜੋ Congrass ਦੇ ਵਿੱਚ ਦਲਿਤ ਭਾਈਚਾਰੇ ਦਾ ਜਿਹੜਾ ਕਿ ਅਪਮਾਨ ਕੀਤਾ ਹੈ, ਉਹ ਰਾਜਾ ਵੜਿੰਗ ਕੀ ਚਾਹੁੰਦੇ ਨੇ ਕਿ ਪੰਜਾਬ ਵਿੱਚ 2027 ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ, ਆਮ ਆਦਮੀ ਪਾਰਟੀ ਨੂੰ ਜਿਹੜਾ ਕਿ ਅੱਗੇ ਲਿਆਉਣਾ ਚਾਹੁੰਦੇ ਨੇ। ਜੋ ਤੁਹਾਨੂੰ ਅਸੀਂ ਪਹਿਲਾਂ ਰਾਜਾ ਵੜਿੰਗ ਦਾ ਤੁਹਾਨੂੰ ਬਿਆਨ ਸੁਣਾਉਂਦੇ ਹਾਂ, ਤੁਸੀਂ ਖੁਦ ਉਹ ਬਿਆਨ ਸੁਣ ਕੇ ਇਹ ਸੋਚਣ ਲਈ ਮਜਬੂਰ ਹੋ ਕੇ ਕਿ ਰਾਜਾ ਵੜਿੰਗ ਦਾ ਇਹ ਬਿਆਨ ਉਸ ਵਕਤ ਆਇਆ ਜਦੋਂ ਆਖਰੀ ਸਾਲ ਚੱਲ ਰਿਹਾ ਹੈ, 2027 ਦੇ ਵਿੱਚ ਇਲੈਕਸ਼ਨ ਹੋਣਾ ਹੈ ਤੇ ਤਰਨਤਾਰਨ ਦੀ ਜਿਮਨੀ ਚੋਣ ਦਾ ਅਖਾੜਾ ਭਖਿਆ ਹੋਇਆ ਤੇ ਰਾਜਾ ਵੜਿੰਗ ਅਜਿਹੇ ਬਿਆਨ ਦੇ ਰਿਹਾ ਸਟੇਜਾਂ ਦੇ ਉੱਪਰ, ਜੋ ਕਾਂਗਰਸ ਪਾਰਟੀ ਦੇ 8 ਵਾਰ ਦੇ ਲੋਕ ਸਭਾ ਮੈਂਬਰ, ਕੇਂਦਰੀ ਗ੍ਰਹਿ ਮੰਤਰੀ, ਬਿਹਾਰ ਸੂਬੇ ਦੇ ਰਾਜਪਾਲ, ਗੁਜਰਾਤ ਵਿੱਚ ਐਸਸੀ ਕਮਿਸ਼ਨ ਦੇ ਚੇਅਰਮੈਨ ਤੇ ਹੋਰ ਬਹੁਤ ਸਾਰੇ ਰਾਜਨੀਤਿਕ ਲੀਡਰ ਜਿਹੜੇ ਕਿ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਸੀ, ਔਰ ਉਹਨਾਂ ਦੇ ਬਾਰੇ, ਉਹਨਾਂ ਦੀ ਸ਼ਖਸੀਅਤ ਦੇ ਬਾਰੇ ਕਿਸ ਤਰ੍ਹਾਂ ਰਾਜਾ ਵੜਿੰਗ ਦੇ ਵਿੱਚ ਨਫ਼ਰਤ ਹੈ ਔਰ ਕਿਸ ਤਰ੍ਹਾਂ ਬੋਲ ਰਿਹਾ ਹੈ। ਇੱਕ ਮਜ਼੍ਹਬੀ ਸਿੰਘ ਬੂਟਾ ਸਿੰਘ ਦੇ ਬਾਰੇ ਉਸਨੇ ਅਪਮਾਨ ਕੀਤਾ, ਜੋ ਰਾਜਾ ਵੜਿੰਗ ਜਿਹੜੇ ਕਿ ਹੁਣ ਮਾਫੀਆਂ ਮੰਗ ਰਹੇ ਨੇ, ਪਰ ਦੂਸਰੇ ਪਾਸੇ ਜਦੋਂ ਬਿਆਨ ਦੇ ਰਹੇ ਸੀ ਬੜੇ ਹੰਕਾਰ ਦੇ ਨਾਲ ਔਰ ਬੜੇ ਆਕੜ ਦੇ ਨਾਲ ਉਹ ਬੋਲ ਰਹੇ ਸੀ ਕਿ ਇੱਕ ਮਜ਼੍ਹਬੀ ਸਿੰਘ ਸੀ ਜਿਸ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ। ਸੋ ਉਹ ਬੂਟਾ ਸਿੰਘ ਦੇ ਬਾਰੇ ਦਿੱਤਾ ਹੋਇਆ ਬਿਆਨ ਤੁਹਾਨੂੰ ਸੁਣਾਉਂਦੇ ਹਾਂ ਰਾਜਾ ਵੜਿੰਗ ਦਾ ਕਿ ਕਿਸ ਤਰ੍ਹਾਂ ਹੰਕਾਰ ਭਰੇ ਸ਼ਬਦ ਬੋਲ ਰਿਹਾ ਹੈ।
ਇੱਕ ਬੂਟਾ ਸਿੰਘ ਹੁੰਦਾ ਸੀ ਮਜ਼੍ਹਬੀ ਸਿੰਘ, ਵਾਲਮੀਕੀ ਮਜ਼੍ਹਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾਂ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਭਾਈ ਸਾਹਿਬ, ਜਦੋਂ ਕੁੱਤਾ
ਇਹ ਸੀਗਾ ਰਾਜਾ ਵੜਿੰਗ ਦਾ ਬਿਆਨ। ਰਾਜਾ ਵੜਿੰਗ ਕਹਿੰਦੇ ਕਿ ਇੱਕ ਬੂਟਾ ਸਿੰਘ ਹੁੰਦਾ ਸੀ ਮਜ਼੍ਹਬੀ ਸਿੰਘ, ਮਜ਼੍ਹਬੀ ਬਾਲਮੀਕੀ, ਜਿਸ ਦਾ ਰੰਗ ਕਾਲਾ ਹੁੰਦਾ ਸੀ ਤੇ ਉਹ ਜਿਹੜੇ ਜ਼ਿਮੀਂਦਾਰਾਂ ਦੇ ਪੱਠੇ ਵੱਢਿਆ ਕਰਦਾ ਸੀ ਤੇ ਉਹ ਪੱਠੇ ਪਾਉਂਦੇ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾ ਦਿੱਤਾ। ਪਰ ਰਾਜਾ ਵੜਿੰਗ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਉਸ ਸ਼ਖਸੀਅਤ ਬੂਟਾ ਸਿੰਘ ਦਾ ਜਿਸ ਦੇ ਬਾਰੇ ਜ਼ਿਕਰ ਕਰ ਰਹੇ ਨੇ, ਉਹ ਕਿੰਨਾ ਪੜ੍ਹਿਆ ਲਿਖਿਆ ਸੀ। ਤੇਰੇ ਕੋਲ ਤਾਂ ਵੱਧ ਤੋਂ ਵੱਧ ਪਲੱਸ 2 ਪਾਸ ਕੀਤੀ ਹੋਵੇਗੀ ਜਿਹੜੇ ਕਿ ਜਾਂ ਗ੍ਰੈਜੂਏਸ਼ਨ ਕੀਤੀ ਹੋਵੇਗੀ, ਪਰ ਬੂਟਾ ਸਿੰਘ ਜਿਸ ਨੇ ਗਰੀਬੀ ਹੰਢਾ ਕੇ ਇਹ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਬੂਟਾ ਸਿੰਘ ਨੇ ਜਿਹੜਾ ਕਿ ਇੰਨੇ ਉੱਚੇ ਅਹੁਦੇ 'ਤੇ ਪਹੁੰਚਿਆ ਆਪਣੀ ਮਿਹਨਤ ਦੇ ਸਦਕਾ, ਉਸ ਦੇ ਪਿੱਛੇ ਵੋਟ ਬੈਂਕ ਸੀਗਾ ਜੋ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਤੇ ਗ੍ਰਹਿ ਮੰਤਰੀ ਬਣੇ ਨੇ। ਸੋ 8 ਵਾਰ ਲੋਕ ਸਭਾ ਸੀਟ ਜਿੱਤੀ ਉਹਨਾਂ ਨੇ। ਜਦੋਂ ਤੁਸੀਂ ਇੱਕ ਵਾਰ ਲੋਕ ਸਭਾ ਚੋਣ ਲੜੀ ਤੇ ਹਾਰ ਗਏ ਤਾਂ ਤੁਹਾਡੀ ਛੁੱਟੀ ਹੋ ਗਈ, ਔਰ ਹੁਣ ਤੁਹਾਨੂੰ ਜਿਹੜਾ ਪੰਜਾਬ ਵਿੱਚ ਕਾਂਗਰਸ ਦੇ ਸੂਬਾ ਪ੍ਰਧਾਨ ਬਣ ਗਏ ਤੇ ਹੁਣ ਤੁਹਾਡੇ ਕੋਲ ਜਿਹੜਾ ਇੰਨਾ ਹੰਕਾਰ ਆ ਗਿਆ, ਇੰਨੇ ਹੰਕਾਰ ਨਾਲ ਤੁਸੀਂ ਦਲਿਤ ਜਿਹੜੇ ਭਾਈਚਾਰੇ ਦੇ ਬਾਰੇ ਐਸੇ ਸ਼ਬਦ ਬੋਲ ਰਹੇ ਜੇ, ਇਹ ਜਿਹੜਾ ਹੰਕਾਰ ਤੁਹਾਡੇ ਅੰਦਰ ਬੋਲ ਰਿਹਾ ਸੀ, ਇਹ ਹੰਕਾਰ ਕਾਂਗਰਸ ਨੂੰ ਲੈ ਡੁੱਬੇਗਾ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਹਾਈ ਕਮਾਂਡ ਜੋ ਇਸ ਰਾਜਾ ਵੜਿੰਗ ਦੇ ਉੱਪਰ ਕਾਰਵਾਈ ਕਰੇਗੀ। ਕਾਂਗਰਸ ਹਾਈ ਕਮਾਨ ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਰਾਜਾ ਵੜਿੰਗ ਤੋਂ ਜਿਹੜਾ ਇਹ ਪੰਜਾਬ ਪ੍ਰਦੇਸ਼ ਕਾਂਗਰਸ ਦਾ ਅਹੁਦਾ ਵਾਪਸ ਲਿਆ ਜਾ ਸਕਦਾ ਹੈ, ਜੋ ਕਾਂਗਰਸ ਦੇ ਉੱਪਰ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ, ਜੋ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਨੂੰ ਹਰਾਉਣ ਦੇ ਜਿਹੜਾ ਇਹ ਚਾਲੇ ਸੀ, ਜਿਸ ਕਰਕੇ ਰਾਜਾ ਵੜਿੰਗ ਦਾ ਇਹ ਬਿਆਨ ਆਇਆ ਹੈ, ਜੋ ਅੱਜ ਹਾਈ ਕਮਾਨ ਕਾਂਗਰਸ ਤੇ ਹੋਰ ਜਿਹੜੇ ਪੰਜਾਬ ਦੀ ਲੀਡਰਸ਼ਿਪ ਇਹ ਸਾਰਾ ਬਿਆਨ ਸੁਣ ਕੇ ਸੋ ਇਹ ਸੋਚ ਰਹੀ ਕਿ ਰਾਜਾ ਵੜਿੰਗ ਨੇ ਇਸ ਮੌਕੇ ਤੇ ਅਜਿਹਾ ਬਿਆਨ ਕਿਉਂ ਦਿੱਤਾ ਹੈ, ਜੋ ਸਟੇਜ ਦੇ ਉੱਪਰ ਬੋਲ ਰਹੇ ਨੇ ਔਰ ਵਾਰ-ਵਾਰ ਇਹ ਗੱਲ ਕਹਿ ਰਹੇ ਨੇ ਕਿ ਮਜ਼੍ਹਬੀ ਸਿੰਘ, ਔਰ ਉਹਨਾਂ ਦਾ ਨਿਸ਼ਾਨਾ ਸੀ ਦਲਿਤਾਂ ਦੇ ਉੱਪਰ, ਉਹਨਾਂ ਦਾ ਨਿਸ਼ਾਨਾ ਸੀ ਮਜ਼੍ਹਬੀ ਸਿੰਘਾਂ ਦੇ ਉੱਪਰ। ਔਰ ਮਜ਼੍ਹਬੀ ਸਿੰਘ ਜਿਹੜੇ ਕਿ ਮਜ਼੍ਹਬ ਦੇ ਪੱਕੇ ਹੁੰਦੇ ਨੇ, ਮਜ਼੍ਹਬੀ ਸਿੰਘ ਜਦੋਂ ਕਿ ਉਹਨਾਂ ਨੂੰ ਟਾਰਗੇਟ ਕਰਨਾ, ਇਹ ਰਾਜਾ ਵੜਿੰਗ ਦੀ ਇੱਕ ਹੰਕਾਰ ਔਰ ਜਾਤੀ ਜਿਹੜੀ ਹੈ ਆਪਣੀ, ਉਸ ਦੇ ਬਾਰੇ ਉਹ ਦੱਸ ਰਹੇ ਸੀ। ਸੋ ਅੱਜ ਪੂਰੇ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੀ ਚਰਚਾ ਹੁੰਦੀ ਰਹੀ ਕਿ ਅੱਜ ਵੀ ਇਹਨਾਂ ਜਿਹੜੇ ਉੱਚ ਜਾਤੀ ਦੇ ਆਪਣੇ ਆਪ ਨੂੰ ਕਹਿਣ ਵਾਲੇ ਲੋਕ ਨੇ, ਉਹ ਹੰਕਾਰ ਨਾਲ ਬੋਲਦੇ ਨੇ ਔਰ ਦਲਿਤਾਂ ਦੇ ਉੱਪਰ ਉਹ ਜਿਹੜਾ ਕਿ ਆਪਣੇ ਬਰਾਬਰ ਜਿਹੜੇ ਪਹੁੰਚਦੇ ਨੇ, ਬੜੇ ਉਹ ਦੁਖੀ ਹੁੰਦੇ ਨੇ ਅੰਦਰੋਂ ਕਿ ਇਹ ਦਲਿਤ ਸਾਡੇ ਨੀਚੇ ਦਬੇ ਰਹਿਣ, ਇਹ ਕੁਰਸੀਆਂ ਤੇ ਕਿਉਂ ਆਣ ਕੇ ਬੈਠ ਗਏ। ਜੋ ਬੂਟਾ ਸਿੰਘ ਦਾ ਇੰਨਾ ਉੱਚਾ ਰੁਤਬਾ ਸੀ, ਉਸ ਦੇ ਬਾਰੇ ਰਾਜਾ ਵੜਿੰਗ ਬੋਲ ਕੇ ਗਏ ਨੇ। ਔਰ ਰਾਜਾ ਵੜਿੰਗ ਨੂੰ ਜਿਹੜਾ ਹੁਣ ਭਾਵੇਂ ਮਾਫੀਆਂ ਮੰਗ ਰਹੇ ਨੇ, ਭਾਵੇਂ ਗਲਤੀ ਨਾਲ ਕਹਿ ਰਹੇ ਨੇ ਕਿ ਸਾਡੇ ਇਸ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਪਰ ਇਹ ਸਪਸ਼ਟ ਸੁਣਾਈ ਦੇ ਰਿਹਾ ਰਾਜਾ ਵੜਿੰਗ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਅਜਿਹੇ ਸ਼ਬਦ ਕਿਉਂ ਬੋਲ ਗਿਆ।